ਫਗਵਾੜਾ ਵਿਖੇ ਉਸ ਸਮੇਂ ਹਫੜਾ ਦਫੜੀ ਦਾ ਮਾਹੌਲ ਬਣ ਗਿਆ, ਜਦੋਂ ਇੱਕ ਮਹਿਲਾ ਸਿਨੇਮਾ ਰੋਡ ਬਾਜ਼ਾਰ ਵਿਖੇ ਸ਼ਾਪਿੰਗ ਕਰਨ ਆਈ ਤਾਂ ਉਸ ਦੇ ਪਰਸ ਵਿੱਚੋਂ ਪੈਸੇ ਕੱਢ ਲਏ ਗਏ। ਮਾਯੂਸ ਹੋਈ ਮਹਿਲਾ ਨੇ ਦੱਸਿਆ ਕਿ ਉਹ ਸ਼ਹਿਰ ਖਰੀਦਦਾਰੀ ਕਰਨ ਕਿਰਪਾਲ ਕਲੋਨੀ ਤੋਂ ਆਈ ਸੀ ਅਤੇ ਜਦੋਂ ਇੱਕ ਦੁਕਾਨ ਤੋਂ ਦੂਸਰੀ ਦੁਕਾਨ ਤੇ ਗਈ ਤਾਂ ਦੇਖਿਆ ਕਿ ਉਸ ਦੇ ਪਰਸ ਵਿੱਚੋਂ ਤਿੰਨ ਹਜ਼ਾਰ ਰੁਪਏ ਗਾਇਬ ਹੋ ਗਏ। ਉਸ ਨੇ ਦੱਸਿਆ ਕਿ ਭੀੜ-ਭਾੜ ਵਾਲੇ ਬਾਜ਼ਾਰਾਂ ਵਿੱਚ ਅਕਸਰ ਹੀ ਲੁਟੇਰੀਆਂ ਘੁੰਮਦੀਆਂ ਰਹਿੰਦੀਆਂ ਹਨ, ਜਿਨ੍ਹਾਂ ਨੇ ਇਹ ਘਟਨਾ ਨੂੰ ਅੰਜਾਮ ਦਿੱਤਾ ਹੈ।
ਹੁਣੇ ਭਾਜੀ ਹਾਲੇ ਆਏ ਆ, ਹਾਲੇ ਆ ਕੇ ਹਲੇ ਬਾਜ਼ਾਰ 'ਚ ਵੜੇ ਆ, ਇੱਕ ਤੇ ਦੂਜੀ ਥਾਂ ਤੇ ਗਏ ਆ। ਹਾਲੇ ਦੂਜੀ ਥਾਂ ਤੇ ਆ ਕੇ ਇੱਦਾਂ ਟੱਚ ਹੀ ਕੀਤਾ ਸਮਾਨ ਨੂੰ, ਦੇਖਿਆ ਜਦ ਪਿੱਛੇ ਬੈਗ ਦੇਖਿਆ ਤਾਂ ਬੈਗ ਖੁੱਲ੍ਹਾ ਪਿਆ, ਵਿੱਚ ਪਰਸ ਹੈ।
ਬੈਗ ਦੇ ਵਿੱਚ ਕੀ ਸੀਗਾ ਸਮਾਨ?
ਤਿੰਨ ਹਜ਼ਾਰ ਰੁਪਈਆ ਸੀ ਬਾਜੀ, ਮੇਰੇ ਕਾਗਜ਼ ਪੱਤਰ ਸੀ ਉਹਦੇ ਵਿੱਚ।
ਹਾਂਜੀ,
ਤਿੰਨ ਹਜ਼ਾਰ ਰੁਪਈਆ ਸੀ, ਕਾਗਜ਼ ਪੱਤਰ ਸੀਗੇ ਮੇਰੇ।
ਅਤੇ ਕੋਈ ਪਹਿਚਾਣ ਦੇ ਵਿੱਚ ਆਏ ਬੰਦਾ, ਕੋਈ ਕੈਮਰੇ ਕੂਮਰੇ?
ਨਹੀਂ, ਕੁਛ ਨਹੀਂ ਪਤਾ ਨਹੀਂ ਲੱਗਾ, ਉਹ ਕਹਿੰਦੇ ਕੈਮਰਾ ਬੰਦ ਸੀ, ਲਾਈਟ ਗਈ ਉਹ ਸੀਗੀ।
ਕਿ ਕਿਹੜੀ ਦੁਕਾਨ 'ਤੇ ਸ਼ੋਪਿੰਗ ਕਰਨ ਆਏ ਸੀ?
ਅਸੀਂ ਆ ਨਾਲੇ ਮੋਹਰੇ ਹੁਣੇ ਗਏ ਹੀ ਆ ਹਾਲੇ।
ਅਤੇ ਪਹਿਲੋਂ ਵੀ ਇੱਥੇ ਕੋਈ ਹੋਇਆ ਸੀ, ਕੁਛ ਪਤਾ ਲੱਗਾ ਪਹਿਲੋਂ ਵੀ?
ਨਹੀਂ, ਪਹਿਲਾਂ ਨਹੀਂ ਪਤਾ, ਪਹਿਲਾਂ ਵੀ ਇੱਧਰ ਹੀ ਨਾ ਇੱਧਰ ਚੋਰੀ ਹੋਈ ਆ। ਹਾਂਜੀ
ਪਹਿਲੋਂ ਵੀ ਉਹਨਾਂ ਦਾ ਸਮਾਨ ਸਮੂਨ ਲੈ ਗਏ ਲੇਡੀਜ਼ ਦਾ?
ਪਹਿਲੋਂ ਕਿਸੇ ਲੇਡੀ ਦਾ ਪਰਸ ਯਾਨੀ ਕਿ ਚੋਰੀ ਹੋਇਆ ਵਾ, ਪਹਿਲੇ ਵੀ ਪੁਲਿਸ ਆਈ ਸੀਗੀ ਤੇ ਹੁਣ ਗਏ ਆ ਵੀ ਥਾਣੇ।
ਹਾਂਜੀ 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 ਹਾਂਜੀ।
ਇਹਨਾਂ ਦਾ ਹੁਣ ਦੂਜਾ ਯਾਨੀ ਕਿ ਦੂਜੇ ਇਹ ਲੇਡੀਜ਼ ਆਏ ਵਿਚਾਰੇ, ਇਹ ਵੀ ਬਾਜ਼ਾਰ ਸ਼ਾਪਿੰਗ ਕਰਨ ਆਏ ਜਿੱਦਾਂ।
ਹਾਲੇ ਤਾਂ ਅਸੀਂ ਹਾਂਜੀ, ਤਿੰਨ ਹਜ਼ਾਰ ਰੁਪਈਆ ਮੇਰੇ ਵਿੱਚ ਪੇਪਰ ਆ ਵਿੱਚ।
ਤੁਹਾਡਾ ਤਿੰਨ ਹਜ਼ਾਰ ਰੁਪਇਆ ਵਾ ਅਤੇ ਹੋਰ ਕੀ ਹੈ ਜੀ? ਕੈਸ਼ ਸੀਗਾ, ਪੇਪਰ, ਜ਼ਰੂਰੀ ਪੇਪਰ ਹੈ ਜੀ।
ਹਾਂਜੀ ਹਾਂਜੀ ਹਾਂਜੀ।
ਉਧਰ ਬਾਜ਼ਾਰ ਦੇ ਹੋਰਨਾਂ ਦੁਕਾਨਦਾਰਾਂ ਨੇ ਕਿਹਾ ਹੈ ਕਿ ਫਗਵਾੜਾ ਸ਼ਹਿਰ ਦੇ ਬਾਜ਼ਾਰਾਂ ਵਿੱਚ ਅਕਸਰ ਹੀ ਚੋਰ ਲੁਟੇਰੀਆਂ ਘੁੰਮਦੀਆਂ ਰਹਿੰਦੀਆਂ ਹਨ, ਜਿਨ੍ਹਾਂ ਵੱਲੋਂ ਖਰੀਦਦਾਰੀ ਕਰਨ ਆਉਂਦੇ ਲੋਕਾਂ ਦਾ ਸਮਾਨ ਕੱਢ ਲਿਆ ਜਾਂਦਾ ਹੈ। ਉਹਨਾਂ ਦੱਸਿਆ ਕਿ ਇਹ ਚੋਰ ਲੁਟੇਰੀਆਂ ਇੰਨੀਆਂ ਬੇਖੌਫ ਹਨ ਕਿ ਨਿਤ ਦਿਨ ਕਿਸੇ ਨਾ ਕਿਸੇ ਨੂੰ ਟਾਰਗੇਟ ਕਰਦੀਆਂ ਰਹਿੰਦੀਆਂ ਹਨ। ਉਹਨਾਂ ਪੁਲਿਸ ਪ੍ਰਸ਼ਾਸਨ ਪਾਸੋਂ ਮੰਗ ਕੀਤੀ ਹੈ ਕਿ ਇਹੋ ਜਿਹੇ ਚੋਰ ਲੁਟੇਰਿਆਂ ਨੂੰ ਫੜ ਕੇ ਸਲਾਖਾਂ ਵਿੱਚ ਸੁੱਟਿਆ ਜਾਵੇ।
ਮਾਮਲਾ ਇਹ ਹੈ ਜੀ, ਇੱਥੇ ਨਾ ਲੇਡੀ ਸ਼ਾਪਿੰਗ ਕਰਨ ਆਉਂਦੀ ਹੈ ਤੇ ਉਹਨਾਂ ਦਾ ਕਈਆਂ ਦਾ ਪਰਸ ਚੋਰੀ ਹੋ ਰਿਹਾ, ਕਿਸੇ ਦਾ ਗੋਲਡ ਚੋਰੀ ਹੋ ਰਿਹਾ ਆ, ਤੇ ਉਹਨਾਂ ਦੇ ਪਰਸ ਦੇ ਵਿੱਚੋਂ ਹੀ ਛੋਟੇ ਪਰਸ ਹੁੰਦੇ ਉਹ ਕੱਢ ਕੇ ਲੈ ਜਾਂਦੇ, ਕੋਈ ਬਲੇਡ ਮਾਰ ਕੇ ਕੱਢ ਕੇ ਲੈ ਜਾਂਦਾ, ਕੋਈ ਕਿਸੇ ਤਰ੍ਹਾਂ ਲੈ ਜਾਂਦਾ। ਥੋੜ੍ਹੀ ਦੇਰ ਪਹਿਲਾਂ ਇੱਕ ਐਨ ਆਰ ਆਈ ਆਏ ਸੀਗੇ, ਉਹਨਾਂ ਨੇ ਇੱਕ ਪਰਸ ਤੇ ਗੋਲਡ ਚੋਰੀ ਹੋ ਗਿਆ। ਹੁਣ ਆਹ ਭੈਣ ਜੀ ਹੁਣੀ ਆਏ ਆ, ਇਹਨਾਂ ਦਾ ਵੀ ਪੈਸੇ ਪਰਸ ਇਹਨਾਂ ਦਾ ਵੀ ਚੋਰੀ ਹੋ ਗਿਆ।
ਇਹਨਾਂ ਦਾ ਵੀ ਪਰਸ।
ਤੇ ਅਸੀਂ ਪ੍ਰਸ਼ਾਸਨ ਤੋਂ ਇਹੀ ਬੇਨਤੀ ਕਰਦੇ ਹਾਂ ਕਿ ਜਿਹੜੇ ਇਹ ਜਿਹੜੇ ਚੋਰ ਆ ਇਹਨਾਂ ਨੂੰ ਫੜਿਆ ਜਾਵੇ ਔਰ ਇਹਨਾਂ ਦਾ ਜਿਹੜਾ ਜਿਹੜਾ ਲੋਕਾਂ ਦਾ ਨੁਕਸਾਨ ਹੋ ਰਿਹਾ ਆ, ਸਾਡੇ ਸ਼ਹਿਰ ਦੀ ਜਿਹੜੀ ਬਦਨਾਮੀ ਹੋ ਰਹੀ ਆ ਉਹ ਨਾ ਹੋਵੇ, ਔਰ ਇਹਨਾਂ ਨੂੰ ਜਿਹੜੇ ਚੋਰ ਆ ਆਉਂਦੇ ਆ ਇੱਥੇ ਚੋਰੀਆਂ ਕਰਦੇ, ਉਹਨਾਂ ਨੂੰ ਫੜਿਆ ਜਾਵੇ, ਉਹਨਾਂ ਦੀ ਪਹਿਚਾਣ ਕਰਕੇ ਫੜਿਆ ਜਾਵੇ। ਤੇ ਦੂਜੇ ਨੰਬਰ 'ਤੇ ਇਹ ਆ ਕਿ ਮੈਂ ਸਾਰੇ ਐਨ ਆਰ ਆਈ ਵੀਰਾਂ ਨੂੰ ਬੇਨਤੀ ਕਰਦਾ ਕਿ ਜੇ ਤੁਹਾਡਾ ਕੋਈ ਨੁਕਸਾਨ ਹੁੰਦਾ ਤੇ ਕੰਪਲੇਂਟ ਜ਼ਰੂਰ ਕਰਿਆ ਕਰੋ। ਫਿਰ ਤੁਸੀਂ ਐਨ ਆਰ ਆਈ ਕਹਿੰਦੇ ਕਿ ਇੰਡੀਆ ਦੇ ਵਿੱਚ ਜਾਂਦੇ ਆ, ਉੱਥੇ ਸਾਡੀ ਸੁਣਵਾਈ ਨਹੀਂ ਹੁੰਦੀ, ਸਾਡਾ ਨੁਕਸਾਨ ਹੋ ਜਾਂਦਾ, ਤੇ ਤੁਸੀਂ ਜੇ ਤੁਸੀਂ ਅ, ਪੁਲੀ- ਪੰਜਾਬ ਪੁਲਿਸ ਨੂੰ ਦੱਸੋਗੇ ਨਹੀਂ ਤੇ ਉਹ ਪੈਰਵਾਈ ਕਿੱਦਾਂ, ਕਾਰਵਾਈ ਕਿੱਦਾਂ ਕਰੇਗੀ? ਇਸ ਕਰਕੇ ਸਾਰੇ ਐਨ ਆਰ ਆਈ ਵੀਰਾਂ ਨੂੰ ਬੇਨਤੀ ਆ ਕਿ ਜੇ ਕੋਈ ਇੱਦਾਂ ਦੀ ਗੱਲਬਾਤ ਹੋ ਜਾਂਦੀ ਹੈ ਤੇ ਕੰਪਲੇਂਟ ਜ਼ਰੂਰ ਕਰੋ, ਘਬਰਾਓ ਨਾ, ਪ੍ਰਸ਼ਾਸਨ ਤੁਹਾਡੇ ਨਾਲ ਆ, ਸ਼ਹਿਰ ਦੇ ਲੋਕ ਤੁਹਾਡੇ ਨਾਲ ਆ। ਤੇ ਅਸੀਂ ਵੀ ਕੋਸ਼ਿਸ਼ ਕਰਦੇ ਹਾਂ ਕਿ ਜੇ ਸਾਡੇ ਕੋਈ ਤੇ ਫੜ ਹੁੰਦੇ ਤੇ ਅਸੀਂ ਵੀ ਪੁਲਿਸ ਦੇ ਹਵਾਲੇ, ਪੁਲਿਸ ਦਾ ਪ੍ਰਸ਼ਾਸਨ ਦਾ ਪੂਰਾ ਸਹਿਯੋਗ ਕਰਾਂਗੇ।
ਜਿਹੜੇ।